ਏਰੀਆ ਜਿਹੜਾ ਹੈਗਾ ਵਾ ਤਕਰੀਬਨ 28 ਏਕੜ ਹੈਗਾ ਜਗ੍ਹਾ, ਜਿਹਦੇ ਵਿੱਚੋਂ ਕੁਝ ਕੋਰਟ ਦੇ ਆਰਡਰ ਕਰਕੇ ਅਸੀਂ ਉਹ ਜਗ੍ਹਾ ਨੂੰ ਐਗਜ਼ੈਂਪਟ ਕਰ ਰਹੇ ਹਾਂ, ਉਹਦਾ ਕਬਜ਼ਾ ਨਹੀਂ ਲੈ ਰਹੇ ਹੈਗੇ। ਔਰ ਕੁਝ ਏਰੀਆ ਹੈਗਾ ਜਿਹੜਾ ਆਲਰੇਡੀ ਪਹਿਲੇ ਦਾ ਬਣਿਆ ਹੋਇਆ, ਉਹਦਾ ਵੀ ਅਸੀਂ ਏਰੀਆ ਜਿਹਦਾ ਅਵਾਰਡ ਨਹੀਂ ਸੁਣਾਇਆ ਗਿਆ ਸੀਗਾ, ਉਹਦਾ ਵੀ ਅਸੀਂ ਕਬਜ਼ਾ ਨਹੀਂ ਲੈ ਰਹੇ। ਲੇਕਿਨ ਬਾਕੀ ਸਾਰੀ ਏਰੀਆ ਹੈਗਾ ਤਕਰੀਬਨ ਮੇਰਾ 12 ਏਕੜ।
ਸਰ ਜੀ, ਇੱਕ ਮਿੰਟ, ਮੈਂ ਤੁਹਾਡੀ ਗੱਲ ਕੱਟਦਾ।
ਇੱਕ ਮਿੰਟ, ਇੱਕ ਮਿੰਟ।
ਉਹ ਪਿਛਲੀ ਜਗ੍ਹਾ ਜਿਹੜੀ ਉਹ
ਵੇਟ ਕਰੋ, ਵੇਟ ਕਰੋ ਸਰ।
ਕੋਰਟ ਦੇ ਆਰਡਰ ਕੰਜੈਪਟਡ ਆਓ।
ਅਭੀ ਸਰ। ਹਾਂ, ਮੇਰੇ ਕੋਲ ਲਗਭਗ 11.19 ਏਕੜ ਜਗ੍ਹਾ ਇਸ ਤਰ੍ਹਾਂ ਦੀ ਹੈਗੀ ਹੈ ਜਿਹਦਾ ਅੱਜ ਅਸੀਂ ਕਬਜ਼ਾ ਲੈਣਾ ਹੈ, ਜਿਹਦੇ ਚ ਇਹ ਪਾਰਟ ਆਂਦਾ, ਉਹ ਪਾਰਟ ਆਂਦਾ, ਜਿਹੜਾ ਜਿਹੜਾ ਪਾਰਟ ਅਸੀਂ ਉਹਨੂੰ ਛੂਹ ਨਹੀਂ ਰਹੇ, ਉਹਨੂੰ ਅਸੀਂ ਨਹੀਂ ਛੂਹ ਰਹੇ।
ਜਿਹੜੀ ਐਗਜ਼ੈਂਪਟਡ ਜਗ੍ਹਾ, ਉਹਨੂੰ ਅਸੀਂ ਬਿਲਕੁਲ ਨਹੀਂ ਛੇੜ ਰਹੇ, ਉਹਨੂੰ ਬਿਲਕੁਲ ਟੱਚ ਨਹੀਂ ਕਰ ਰਹੇ। ਜਿਹੜੀ ਕੋਰਟ
ਸਰ, ਇੰਪਰੂਵਮੈਂਟ ਟਰੱਸਟ ਕੋਲ ਹੋਰ ਵੀ ਸਕੀਮਾਂ ਦੇ ਵਿੱਚ ਜਗ੍ਹਾ ਜਿਹੜੀ Acquire ਹੋਈ ਦੀ ਆ, ਅਵਾਰਡ ਸੁਣਾਇਆ ਗਿਆ ਦਾ, ਉਹਦਾ ਹਾਲੇ ਤੱਕ ਕਬਜ਼ਾ ਕਿਉਂ ਨਹੀਂ ਲਿਆ? 7 ਕਨਾਲ
ਉਹ ਵੀ ਹੋ ਜਾਏਗਾ।
ਉਹ ਵੀ ਹੋ ਜਾਏਗਾ।
ਉਹ ਵੀ ਹੋ ਜਾਏਗਾ।
ਉਹ ਵੀ ਹੋ ਜਾਏਗਾ ਜੀ। ਅੱਜ ਇਹਦਾ ਆ ਗਿਆ, ਅੱਜ ਇਹਦੀ ਪਹਿਲੇ ਵਾਰੀ ਆ ਗਈ, ਉਹਦੀ ਬਾਅਦ ਚੋਂ ਆ ਜਾਏਗੀ।
ਨਹੀਂ, ਉਹਦੀ ਕਦੋਂ ਆਏਗੀ ਵਾਰੀ?
ਕਦੋਂ ਆਏਗੀ, ਉਹ ਵੀ ਦੱਸ ਦਾਂਗੇ।
ਇਹ ਤੇ ਹੁਣ ਦਾ ਕੇਸ ਆ, ਉਹ ਤੇ ਬਹੁਤ ਪੁਰਾਣਾ ਕੇਸ ਆ ਜਿਹੜਾ
ਉਹਦੀ ਵੀ ਕਰ ਦਿਆਂਗੇ ਸਰ, ਕਰ ਦਿਆਂਗੇ।
ਇਹ ਜਗ੍ਹਾ ਕਿੰਨੀ ਹੈ?
ਇਹ ਤਾਂ ਸਾਈਡ ਤੇ ਹੋ ਜਾਓ ਜੀ।
ਏਰੀਆ ਜਿਹੜਾ ਹੈਗਾ ਵਾ ਤਕਰੀਬਨ 28 ਏਕੜ ਹੈਗਾ ਜਗ੍ਹਾ, ਜਿਹਦੇ ਵਿੱਚੋਂ ਕੁਝ ਕੋਰਟ ਦੇ ਆਰਡਰ ਕਰਕੇ ਅਸੀਂ ਉਹ ਜਗ੍ਹਾ ਨੂੰ ਐਗਜ਼ੈਂਪਟ ਕਰ ਰਹੇ ਹਾਂ, ਉਹਦਾ ਕਬਜ਼ਾ ਨਹੀਂ ਲੈ ਰਹੇ ਹੈਗੇ। ਔਰ ਕੁਝ ਏਰੀਆ ਹੈਗਾ ਜਿਹੜਾ ਆਲਰੇਡੀ ਪਹਿਲੇ ਦਾ ਬਣਿਆ ਹੋਇਆ, ਉਹਦਾ ਵੀ ਅਸੀਂ ਏਰੀਆ ਜਿਹਦਾ ਅਵਾਰਡ ਨਹੀਂ ਸੁਣਾਇਆ ਗਿਆ ਸੀਗਾ, ਉਹਦਾ ਵੀ ਅਸੀਂ ਕਬਜ਼ਾ ਨਹੀਂ ਲੈ ਰਹੇ। ਲੇਕਿਨ ਬਾਕੀ ਸਾਰੀ ਏਰੀਆ ਹੈਗਾ ਤਕਰੀਬਨ ਮੇਰਾ 12 ਏਕੜ।
ਸਰ ਜੀ, ਇੱਕ ਮਿੰਟ, ਮੈਂ ਤੁਹਾਡੀ ਗੱਲ ਕੱਟਦਾ।
ਇੱਕ ਮਿੰਟ, ਇੱਕ ਮਿੰਟ।
ਉਹ ਪਿਛਲੀ ਜਗ੍ਹਾ ਜਿਹੜੀ ਉਹ
ਵੇਟ ਕਰੋ, ਵੇਟ ਕਰੋ ਸਰ।
ਕੋਰਟ ਦੇ ਆਰਡਰ ਕੰਜੈਪਟਡ ਆਓ।
ਅਭੀ ਸਰ। ਹਾਂ, ਮੇਰੇ ਕੋਲ ਲਗਭਗ 11.19 ਏਕੜ ਜਗ੍ਹਾ ਇਸ ਤਰ੍ਹਾਂ ਦੀ ਹੈਗੀ ਹੈ ਜਿਹਦਾ ਅੱਜ ਅਸੀਂ ਕਬਜ਼ਾ ਲੈਣਾ ਹੈ, ਜਿਹਦੇ ਚ ਇਹ ਪਾਰਟ ਆਂਦਾ, ਉਹ ਪਾਰਟ ਆਂਦਾ, ਜਿਹੜਾ ਜਿਹੜਾ ਪਾਰਟ ਅਸੀਂ ਉਹਨੂੰ ਛੂਹ ਨਹੀਂ ਰਹੇ, ਉਹਨੂੰ ਅਸੀਂ ਨਹੀਂ ਛੂਹ ਰਹੇ।
ਜਿਹੜੀ ਐਗਜ਼ੈਂਪਟਡ ਜਗ੍ਹਾ, ਉਹਨੂੰ ਅਸੀਂ ਬਿਲਕੁਲ ਨਹੀਂ ਛੇੜ ਰਹੇ, ਉਹਨੂੰ ਬਿਲਕੁਲ ਟੱਚ ਨਹੀਂ ਕਰ ਰਹੇ। ਜਿਹੜੀ ਕੋਰਟ
ਸਰ, ਇੰਪਰੂਵਮੈਂਟ ਟਰੱਸਟ ਕੋਲ ਹੋਰ ਵੀ ਸਕੀਮਾਂ ਦੇ ਵਿੱਚ ਜਗ੍ਹਾ ਜਿਹੜੀ Acquire ਹੋਈ ਦੀ ਆ, ਅਵਾਰਡ ਸੁਣਾਇਆ ਗਿਆ ਦਾ, ਉਹਦਾ ਹਾਲੇ ਤੱਕ ਕਬਜ਼ਾ ਕਿਉਂ ਨਹੀਂ ਲਿਆ? 7 ਕਨਾਲ
ਉਹ ਵੀ ਹੋ ਜਾਏਗਾ।
ਉਹ ਵੀ ਹੋ ਜਾਏਗਾ।
ਉਹ ਵੀ ਹੋ ਜਾਏਗਾ।
ਉਹ ਵੀ ਹੋ ਜਾਏਗਾ ਜੀ। ਅੱਜ ਇਹਦਾ ਆ ਗਿਆ, ਅੱਜ ਇਹਦੀ ਪਹਿਲੇ ਵਾਰੀ ਆ ਗਈ, ਉਹਦੀ ਬਾਅਦ ਚੋਂ ਆ ਜਾਏਗੀ।
ਨਹੀਂ, ਉਹਦੀ ਕਦੋਂ ਆਏਗੀ ਵਾਰੀ?
ਕਦੋਂ ਆਏਗੀ, ਉਹ ਵੀ ਦੱਸ ਦਾਂਗੇ।
ਇਹ ਤੇ ਹੁਣ ਦਾ ਕੇਸ ਆ, ਉਹ ਤੇ ਬਹੁਤ ਪੁਰਾਣਾ ਕੇਸ ਆ ਜਿਹੜਾ
ਉਹਦੀ ਵੀ ਕਰ ਦਿਆਂਗੇ ਸਰ, ਕਰ ਦਿਆਂਗੇ।
ਇਹ ਜਗ੍ਹਾ ਕਿੰਨੀ ਹੈ?
ਇਹ ਤਾਂ ਸਾਈਡ ਤੇ ਹੋ ਜਾਓ ਜੀ।
ਸਾਹਿਬ, ਇਹ ਲਖੀਪੁਰਾ 2 ਹੋਣ ਜਾ ਰਿਹਾ।
ਹੈਲੋ।
ਹੋਣ ਜਾ ਰਿਹਾ ਸੀ, ਉਹ ਕਿੱਦਾਂ ਹੀ ਕਬਜ਼ਾ ਹੋਇਆ ਸੀ ਜਲੰਧਰ ਦੇ ਵਿੱਚ?
ਲੀਗਲੀ ਹੋ ਰਿਹਾ, ਜੋ ਹੋ ਰਿਹਾ ਲੀਗਲੀ ਹੋ ਰਿਹਾ।
ਲੀਗਲੀ ਹੋ ਰਿਹਾ ਤੇ ਜਲੰਧਰ ਦੇ ਵਿੱਚ ਅਨਲੀਗਲ ਸੀਗਾ?
ਮੈਨੂੰ ਉਹਦੇ ਬਾਰੇ ਪਤਾ ਨਹੀਂ ਹੈ।
ਜੀ ਜੀ ਜੀ
Don't put words in my mouth. ਜੋ ਅਸੀਂ ਇੱਥੇ ਕਰ ਰਹੇ ਹਾਂ, ਲੀਗਲੀ ਕਰ ਰਹੇ ਹਾਂ।
ਅੱਛਾ, ਕੀ ਹੋ ਕੀ ਰਿਹਾ ਸਾਰਾ ਕੁਝ?
ਮਾਮਲਾ
ਕਿੰਨਾ ਪੁਰਾਣਾ ਸਾਰੇ ਮਾਮਲਾ?
ਉਹ ਤੁਹਾਨੂੰ ਬਾਅਦ 'ਚ ਦੱਸਾਂਗੇ, ਸਾਨੂੰ ਇਹ ਕੰਮ ਕਰ ਲੈਣ ਦਿਓ ਕਾਰਵਾਈ। ਜੋ ਕਰ ਰਹੇ ਹਾਂ ਲੀਗਲੀ ਕਰ ਰਹੇ ਹਾਂ। Acquire ਲੈਂਡ ਹੋਈ ਹੈ, ਲੈਂਡ Acquire.
ਉਹ ਜਿਹੜੀਆਂ ਲੇਡੀਜ਼ ਆਣ ਕੇ ਇੱਥੇ ਆਬਜੈਕਸ਼ਨ ਲਗਾ
ਉਹਨਾਂ ਕੋਲ ਕੋਈ ਸਟੇ ਨਹੀਂ ਹੈ, ਕੋਈ ਸਟੇ ਨਹੀਂ ਹੈ ਉਹਨਾਂ ਕੋਲ।
ਸਰ, ਅੱਜ ਦਾ ਮਾਮਲਾ
ਅੱਜ ਦਾ ਮਾਮਲਾ ਦੱਸ ਦਿਓ ਬਸ।
ਆਹ ਤੁਹਾਡੇ ਸਾਹਮਣੇ ਹੋ ਰਿਹਾ, ਦੇਖੋ ਤੁਸੀਂ।